ਡਿਸਪਲਿਨਡ ਪਾਰਟੀ ਹੈ ਇਹ। ਇੱਥੇ ਕੋਈ ਪਰਿਵਾਰਵਾਦ ਨਹੀਂ ਆ, ਇੱਥੇ ਕੋਈ ਅਹੰਕਾਰਬਾਜ਼ ਨਹੀਂ ਆ, ਕੋਈ ਡਿਕਟੇਟਰਸ਼ਿਪ ਨਹੀਂ ਆ। ਜੋ ਪਾਰਟੀ ਦਾ ਡਿਸਪਲਿਨ, ਇਹ ਇਹ ਚੋਣ ਪ੍ਰਕਿਰਿਆ ਹੋਈ ਆ ਜਿਹੜੀ ਵੀ ਇਹ ਚੱਲੀ, ਸਰਬਸੰਮਤੀ ਜਿਹੜੀ ਉਹ ਬਾਅਦ ਚ ਹੋਈ ਆ। ਤੇ ਮੈਂ ਜਿਹੜੇ ਤਿੰਨ ਹਲਕੇ ਰਾਜਸਥਾਨ ਸੀ, ਅਜਨਾਲਾ ਤੇ ਅਟਾਰੀ ਦੀ ਸੇਵਾ ਮਿਲੀ ਹੈ ਸਾਨੂੰ, ਨਵਾਂ ਨਵਾਂ ਜਿਹੜਾ ਬਣਿਆ ਆ। ਲੋਕਾਂ ਨੂੰ ਅਪੀਲ ਕਰਾਂਗਾ, ਜੇ ਨਸ਼ੇ ਬੰਦ ਕਰਾਉਣੇ ਆ, ਜੇ ਗੁੰਡਾਗਰਦੀਆਂ ਬੰਦ ਕਰਾਉਣੀਆਂ ਜੇ, ਜੇ ਫਿਰੌਤੀਆਂ ਬੰਦ ਕਰਾਉਣੀਆਂ ਜੇ, ਜੇ ਪੰਜਾਬ ਨੂੰ ਮੁੜ ਲੀਹੇ ਤੇ ਲਿਆਉਣਾ, ਭਾਵੇਂ ਕਿਸਾਨੀ ਆ, ਭਾਵੇਂ ਐਸਸੀ ਵਰਗ ਆ, ਭਾਵੇਂ ਨੌਜਵਾਨ ਵੀਰ ਆ, ਜੋ ਪੰਜਾਬ ਦੀ law and law and order ਦੀ ਬੇੜਾ ਗਰਕ ਹੋਇਆ ਪਿਆ ਸਰਕਾਰ ਨੇ ਕੀਤਾ ਪਿਆ, ਜੇ ਪੰਜਾਬ ਨੂੰ ਸਵਾ ਚਾਰ ਲੱਖ ਕਰੋੜ ਦੇ ਕਰਜ਼ੇ ਤੋਂ ਬਾਹਰ ਕੱਢਣਾ ਆ ਤੇ ਸਿਰਫ ਡਬਲ ਇੰਜਨ ਦੀ ਸਰਕਾਰ ਨਰਿੰਦਰ ਮੋਦੀ ਜੀ ਦੇ ਅਗਵਾਈ 'ਚ ਇਹ ਸੂਬੇ ਦੀ ਸਰਕਾਰ ਬਣਾਓ, ਹਰ ਚੀਜ਼ ਖੁਸ਼ਹਾਲ ਹੋ ਜਾਊਗੀ। ਪਰ ਇਹ ਖੁਸ਼ਹਾਲ ਗੱਲਾਂ ਨਾਲ ਨਹੀਂ ਹੋਣੀ, ਇਹ ਤੁਹਾਡੀ ਵੋਟ ਨੇ, ਤੁਹਾਡੀ ਸੰਗਤ ਦੀ ਵੋਟ ਨੇ ਫੈਸਲਾ ਕਰਨਾ। ਮੈਂ ਇਹ ਵੀ ਬੇਨਤੀ ਕਰਾਂਗਾ ਕਿ ਤੁਹਾਂ ਹਰ ਇੱਕ ਨੂੰ ਇੱਕ ਮੌਕਾ ਦੇ ਕੇ ਵੇਖ ਲਿਆ, ਕਾਂਗਰਸ ਨੂੰ ਵੀ ਦੇ ਕੇ ਵੇਖ ਲਿਆ।